ਜਿਨ੍ਹਾਂ ਨੇ ਜ਼ਿਮੀਂਦਾਰ ਦਾ ਦਰਦ ਨਹੀਂ ਸਮਝਿਆ, ਉਹ ਸਮਝੀ ਪਰਮਾਤਮਾ ਦੇ ਘਰ ਦੇ ਦੋਸ਼ੀ ਨੇ। ਪੰਜਾਬੀ 'ਚ ਕਹਿ ਦਈਏ ਵੀ ਡੈਣ ਦੇ ਕੁੱਛੜ ਮੁੰਡਾ, ਕਿਉਂਕਿ ਫਸਲ ਆਉਣੀ ਕਿ ਨਹੀਂ ਆਉਣੀ, ਕਦੋਂ ਦਰਿਆ ਨੇ ਖਾ ਜਾਣੀ, ਕੋਈ ਪਤਾ ਨਹੀਂ ਲੱਗਦਾ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਘੱਟੋ ਘੱਟ ਬੱਤੀ ਪਿੰਡਾਂ ਦੀ ਬਰਬਾਦੀ ਹੋਈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਸਰਕਾਰ ਨੇ ਸਾਡੇ ਇਹਨਾਂ ਇਲਾਕੇ ਦੇ ਪਿੰਡਾਂ ਦੀ ਕੋਈ ਮਦਦ ਨਹੀਂ ਕੀਤੀ। ਪੰਜਾਬ ਸਰਕਾਰ ਨੇ ਸਾਰਾ ਕੁਝ ਦੇਖਿਆ, ਲੋਕਾਂ ਨੇ ਬਹੁਤ ਕੁਝ ਦੇਖਿਆ। ਮੈਂ ਕਹਿੰਦਾ ਜਿਹੜੀ ਪੰਜਾਬ ਸਰਕਾਰ ਹੈ ਉਹ ਸੁੱਤੀ ਪਈ ਆ ਤੇ ਦੁਨੀਆ ਦੇ ਜਿਹੜੇ ਲੋਕ ਨੇ ਉਹ ਜਾਗੇ ਨੇ। ਪੰਜਾਬ ਸਰਕਾਰ ਲੁੱਟੀ ਗਈ ਆ। ਕੀ ਪੰਜਾਬ ਸਰਕਾਰ ਨੇ ਆਪਣੇ ਬਾਕੀ ਖਰਚੇ ਜਿਹੜੇ ਸੀਮਿਤ ਕਰ ਲਏ ਆ? ਬਾਕੀ ਭਾਵੇਂ ਹਜ਼ਾਰਾਂ ਕਰੋੜਾਂ ਖਰਚ ਕਰੀ ਜਾਣ, ਜਿੱਥੇ ਜ਼ਿਮੀਂਦਾਰ ਦੀ ਗੱਲ ਆ ਜਾਂਦੀ ਆ, ਜ਼ਿਮੀਂਦਾਰ ਦੇ ਸਾਹਮਣੇ ਆ ਕੇ ਉਹਨਾਂ ਨੂੰ ਕਾਲੀ ਕੀੜੀ ਪੈ ਜਾਂਦੀ। ਮੈਂ ਪੰਜਾਬੀ ਚ ਕਹੂੰਗਾ, ਇਹ ਲਫ਼ਜ਼ ਮੈਨੂੰ ਕਹਿਣੇ ਨਹੀਂ ਚਾਹੀਦੇ, ਇੱਕ ਸੱਚਾਈ ਆ।
ਪੀਸੀ ਦੇ ਮੁੱਖ ਸਕੱਤਰ ਮੋਹਿੰਦਰ ਸਿੰਘ ਆਹਲੀ, ਜਿਨ੍ਹਾਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ ਤੇ ਕਿਰਦਾਰ ਵੀ ਇਹਨਾਂ ਦਾ ਬਹੁਤ ਅੱਛਾ ਹੈ, ਇਹਨਾਂ ਦਾ ਇਸ ਇਲਾਕੇ ਦੇ ਵਿੱਚ ਬੜਾ ਰੁਤਬਾ ਹੈ। ਇਹਨਾਂ ਦੀ ਮਦਦ ਦੇ ਨਾਲ ਮਾਨਸਾ ਜ਼ਿਲ੍ਹੇ ਦੀ ਪਿੰਡ ਰਾਪਰ ਦੇ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਦੇ ਪਤਵੰਤੇ ਸੱਜਣ ਇੱਥੇ ਕੁਝ ਰਾਸ਼ੀ ਵੰਡਣ ਆਏ ਸੀ ਹੜ੍ਹ ਪੀੜਤਾਂ ਲਈ। ਇਹਨਾਂ ਨੇ ਬੜੀ ਸਹਾਇਤਾ ਕੀਤੀ, ਇਹਨਾਂ ਨੇ ਪੂਰਾ ਇੱਕ ਮੈਪਿੰਗ ਕਰਕੇ ਦਿੱਤੀ ਹੈ। ਜਿਹੜੇ ਬੰਦਿਆਂ ਦੀ ਲਿਸਟਡ ਕੀਤਾ ਇਹਨਾਂ ਨੇ, ਉਹ ਵੀ ਬੜੇ ਵਧੀਆ ਤਰੀਕੇ ਨਾਲ ਲਿਸਟਡ ਕੀਤਾ ਕਿ ਜ਼ਰੂਰਤਮੰਦਾਂ ਤੱਕ ਹੀ ਰਾਸ਼ਨ ਜਾਂ ਰਾਸ਼ਨ ਜਾਂ ਸਮੱਗਰੀ ਜਾਂ ਸਹਾਇਤਾ ਪਹੁੰਚੇ। ਹੁਣ ਆਪਾਂ ਇਹਨਾਂ ਤੋਂ ਇਹਨਾਂ ਦੇ ਏਰੀਏ ਦੇ ਲੋਕਾਂ ਦਾ ਹਾਲ ਜਾਣਦੇ ਹਾਂ ਕਿ ਹੜ੍ਹਾਂ ਤੋਂ ਬਾਅਦ ਇਹਨਾਂ ਨੂੰ ਕੀ ਕੀ ਦਿੱਕਤਾਂ ਆਈਆਂ। ਹਾਂਜੀ, ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡੇ ਏਰੀਏ ਦੇ ਵਿੱਚ ਹੜ੍ਹ ਆਏ ਸੀਗੇ, ਲੋਕਾਂ ਨੂੰ ਦਿੱਕਤਾਂ ਕੀ ਕੀ ਆਈਆਂ ਤੇ ਸਰਕਾਰਾਂ ਨੇ ਜਾਂ ਹੋਰ ਸਮਾਜਿਕ ਸੰਸਥਾਵਾਂ ਨੇ ਕਿੰਨੀ ਕੁ ਮਦਦ ਕੀਤੀ ਹੁਣ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਰਾਪੁਰ ਜ਼ਿਲ੍ਹਾ ਮਾਨਸਾ ਦੀ ਜਿਹੜੀ ਸਾਰੀ ਟੀਮ ਆਈ ਆ ਤੁਹਾਡੇ ਸਮੇਤ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੀਆਂ ਜਿਹੜੀਆਂ ਵਾਇਰਲ ਹੋਈਆਂ ਵੀਡੀਓ ਨੂੰ ਦੇਖ ਕੇ, ਸੁਣ ਕੇ, ਸਾਡੇ ਦੁੱਖ ਦਰਦ ਨੂੰ ਸਮਝ ਕੇ ਸਾਡੇ ਨਗਰ ਆਹਲੀ ਕਲਾਂ ਤਹਿਸੀਲ ਸੁਲਤਾਨਪੁਰ ਲੋਧੀ 'ਚ ਪਹੁੰਚੇ ਹੋ। ਜਿਹੜੀ ਗੱਲ ਤੁਸੀਂ ਹੜ੍ਹ ਪੀੜਤਾਂ ਦੀ ਕਰਦੇ ਹੋ, ਜਿਹੜਾ ਇਹ ਮੰਡ ਦਾ ਇਲਾਕਾ ਸਾਰਾ, ਇਹ ਇੱਕ ਨਾ ਇੱਕ ਸਾਲ ਛੱਡ ਕੇ ਹਰ ਵਾਰ ਹੀ ਇਹ ਹੜ੍ਹ ਦੀ ਮਾਰ ਹੇਠ ਆਉਂਦਾ। ਬੁਰੀ ਤਰ੍ਹਾਂ ਜ਼ਮੀਨਾਂ ਦੀ ਬਰਬਾਦੀ ਹੋ ਜਾਂਦੀ ਆ, ਬੁਰੀ ਤਰ੍ਹਾਂ ਫਸਲਾਂ ਦੀ ਬਰਬਾਦੀ ਹੋ ਜਾਂਦੀ ਆ। ਇਹ ਲੋਕ ਜਿਹੜੇ ਮੰਨ ਇਹਨਾਂ ਨੂੰ ਅਸੀਂ ਅਮੀਰ ਨਹੀਂ ਕਹਿ ਸਕਦੇ, ਗਰੀਬ ਹੀ ਕਹਿ ਸਕਦੇ ਹਾਂ। ਤੁਹਾਨੂੰ ਪਤਾ ਵੀ ਦਰਿਆਵਾਂ ਦੇ ਜਿਹੜੇ ਕੰਢਿਆਂ 'ਤੇ ਵੱਸਦੇ ਲੋਕ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਦੁੱਭਰ ਹੁੰਦੀ ਆ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਡੈਣ ਦੇ ਕੁੱਛੜ ਮੁੰਡਾ, ਕਿਉਂਕਿ ਫਸਲ ਆਉਣੀ ਕਿ ਨਹੀਂ ਆਉਣੀ, ਕਦੋਂ ਦਰਿਆ ਨੇ ਖਾ ਜਾਣੀ, ਕੋਈ ਪਤਾ ਨਹੀਂ ਲੱਗਦਾ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਘੱਟੋ ਘੱਟ ਬੱਤੀ ਪਿੰਡਾਂ ਦੀ ਬਰਬਾਦੀ ਹੋਈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਸਰਕਾਰ ਨੇ ਸਾਡੇ ਇਹਨਾਂ ਇਲਾਕੇ ਦੇ ਪਿੰਡਾਂ ਦੀ ਕੋਈ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਫੇਰ ਆ ਗਿਆ। ਦੋ ਹਜ਼ਾਰ ਪੱਚੀ ਦੇ ਵਿੱਚ ਬੜੇ ਵੱਡੇ ਪੱਧਰ 'ਤੇ ਜਿਹੜੀ ਫਸਲਾਂ ਦੀ ਬਰਬਾਦੀ ਹੋਈ ਆ, ਦੋ ਤਿੰਨ ਥਾਵਾਂ ਤੋਂ ਬੰਨ੍ਹ ਟੁੱਟ ਗਿਆ। ਉਹਨਾਂ ਬੰਨ੍ਹ ਟੁੱਟਣਾ ਦਾ ਜਿਹੜਾ ਜਿਹੜਾ ਉਹਦੇ ਟੁੱਟਣ ਦੇ ਕਾਰਨ ਘੱਟੋ ਘੱਟ ਬੱਤੀ ਤੋਂ ਚੌਂਤੀ ਪਿੰਡ ਬਰਬਾਦ ਹੋ ਗਏ। ਜਿਹੜੇ ਬੱਤੀ ਤੋਂ ਚੌਂਤੀ ਪਿੰਡ ਬਰਬਾਦ ਹੋ ਗਏ ਆ, ਉਹਨਾਂ ਦੀ ਜਿਹੜੀ ਫਸਲ ਦੀ, ਉਹਨਾਂ ਦੀ ਆਮਦਨ ਦੀ ਭਰਪਾਈ ਕਦੇ ਵੀ ਕੀਤੀ ਨਹੀਂ ਜਾ ਸਕਦੀ। ਪੰਜਾਬ ਸਰਕਾਰ ਨੇ ਸਾਰਾ ਕੁਝ ਦੇਖਿਆ, ਲੋਕਾਂ ਨੇ ਬਹੁਤ ਕੁਝ ਦੇਖਿਆ। ਮੈਂ ਕਹਿੰਦਾ ਜਿਹੜੀ ਪੰਜਾਬ ਸਰਕਾਰ ਹੈ ਉਹ ਸੁੱਤੀ ਪਈ ਆ ਤੇ ਦੁਨੀਆ ਦੇ ਜਿਹੜੇ ਲੋਕ ਨੇ ਉਹ ਜਾਗੇ ਨੇ। ਮੈਂ ਕਹੂੰਗਾ ਯੂਪੀ, ਬਿਹਾਰ, ਮਹਾਰਾਸ਼ਟਰ, ਐਮਪੀ ਤੋਂ, ਰਾਜਸਥਾਨ ਤੋਂ ਜਿਹੜੀਆਂ ਸੰਗਤਾਂ ਸਾਡੇ ਇਹਨਾਂ ਨਗਰਾਂ ਦੇ ਵਿੱਚ ਮਦਦ ਲੈਣ ਮਦਦ ਕਰਨ ਵਾਸਤੇ ਆਈਆਂ, ਜਿਨ੍ਹਾਂ ਨੇ ਕਿਸੇ ਨੇ ਰਾਸ਼ਨ ਦੀ ਮਦਦ ਕੀਤੀ, ਕਿਸੇ ਨੇ ਡੀਜ਼ਲ ਦੀ ਮਦਦ ਕੀਤੀ, ਕਿਸੇ ਨੇ ਆਰਥਿਕ ਮਾਲੀ ਮਦਦ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ, ਤੁਸੀਂ ਸਾਡੇ ਤੇ ਭਰੋਸਾ ਕੀਤਾ, ਤੁਸੀਂ ਮੇਰੇ ਤੱਕ ਪਹੁੰਚ ਕੀਤੀ ਤੇ ਮੈਂ ਤੁਹਾਨੂੰ ਜਿਹੜੀ ਸਹੀ ਸੰਗਤ ਮਿਲਾਈ ਆ। ਇਹ ਜਿੰਨੇ ਵੀ ਸੰਗਤ ਆ, ਇਹ ਸਾਰੀ ਲੋੜਵੰਦ ਆ। ਇਹ ਸਾਰਿਆਂ ਦੀ ਜਿਹੜੀ ਜ਼ਮੀਨ ਆ ਬਰਬਾਦ ਹੋ ਚੁੱਕੀ ਆ, ਫਸਲ ਬਰਬਾਦ ਹੋ ਚੁੱਕੀ ਆ, ਆਮਦਨ ਦਾ ਕੋਈ ਸਾਧਨ ਨਹੀਂ, ਆੜ੍ਹਤੀਆ ਪੈਸਾ ਨਹੀਂ ਦਿੰਦਾ। ਮੈਂ ਕਹੂੰਗਾ ਇਹ ਤਿਲ ਫੁੱਲ ਕਵਾਂਗੇ, ਕਿਸੇ ਨੂੰ ਦਸ ਹਜ਼ਾਰ ਨਾਲ, ਪੰਜ ਹਜ਼ਾਰ ਨਾਲ, ਵੀਹ ਹਜ਼ਾਰ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਜਦੋਂ ਤੁਸੀਂ ਦਸ ਹਜ਼ਾਰ ਜਾਂ ਵੀਹ ਹਜ਼ਾਰ ਦਿਓਗੇ ਨਾ, ਉਹਨਾਂ ਦੇ ਦਰਦਾਂ ਤੇ ਮਲਮ ਪੱਟੀ ਲਾਉਣ ਵਾਲੀ ਗੱਲ ਆ। ਇਹ ਤੁਹਾਡੀ ਜਿਹੜੀ ਮਲਮ ਪੱਟੀ ਆ, ਇਹ ਸਾਨੂੰ ਸਦਾ ਸੁੱਖ ਦਿੰਦੀ ਰਹੂਗੀ। ਤੇ ਮੈਂ ਇਸ ਕਰਕੇ ਤੁਹਾਡੀ ਪਿੰਡ ਰਾਪੁਰ ਦੀ ਟੀਮ ਦਾ ਬਹੁਤ ਧੰਨਵਾਦ ਕਰਦਾ ਤੇ ਪੰਜਾਬ ਸਰਕਾਰ ਸਰਕਾਰ ਨੂੰ ਅਪੀਲ ਵੀ ਕਰਦਾ ਵੀ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਕਿ ਅਸੀਂ ਵੀਹ ਹਜ਼ਾਰ ਰੁਪਈਆ ਪਰ ਏਕੜ ਦਿਆਂਗੇ ਪੰਜ ਏਕੜ ਤੱਕ। ਇਹ ਜਿੰਨੀ ਜ਼ਮੀਨ ਆ, ਜ਼ਿਆਦਾਤਰ ਇੱਥੇ ਸਰਕਾਰੀ ਜ਼ਮੀਨ ਦੇ ਕਾਬਜ਼ ਲੋਕ ਬੈਠੇ ਨੇ, ਜਿਹੜੇ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਮਿਹਨਤ ਕਰਕੇ ਜ਼ਮੀਨ ਪੱਟੀ ਆ। ਇਹ ਜਿੰਨੀ ਜ਼ਮੀਨ ਆ, ਜ਼ਿਆਦਾਤਰ ਇੱਥੇ ਸਰਕਾਰੀ ਜ਼ਮੀਨ ਦੇ ਕਾਬਜ਼ ਲੋਕ ਬੈਠੇ ਨੇ, ਜਿਹੜੇ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਮਿਹਨਤ ਕਰਕੇ ਜ਼ਮੀਨ ਪੱਟੀ ਆ। ਦਰਿਆ ਦੇ ਕੰਢਿਆਂ ਤੇ ਜਿਹੜੇ ਵਸੇ ਲੋਕ ਨੇ, ਉਹਨਾਂ ਨੇ ਝੱਲ ਪੁੱਟ ਕੇ ਜ਼ਮੀਨ ਆਬਾਦ ਕਰਕੇ ਆਪਣਾ ਗੁਜ਼ਾਰਾ ਸ਼ੁਰੂ ਕੀਤਾ। ਪਰੰਤੂ ਪਹਿਲਾਂ ਜਦੋਂ ਪਿਛਲੀਆਂ ਸਰਕਾਰਾਂ ਸੀ, ਮੈਂ ਕਹੂੰਗਾ ਕਾਂਗਰਸ ਸਰਕਾਰ ਵੀ ਸੀ, ਮੈਂ ਕਿਸੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ, ਮੈਂ ਕਿਸੇ ਦੀ ਪੱਖਪਾਤੀ ਨਹੀਂ ਕਰੂੰਗਾ, ਚਾਹੇ ਕਾਂਗਰਸ ਸਰਕਾਰ ਸੀ ਚਾਹੇ ਅਕਾਲੀ ਸਰਕਾਰ ਸੀ, ਉਸ ਸਮੇਂ ਉਹ ਬਾਰਾਂ ਹਜ਼ਾਰ ਰੁਪਇਆ ਪਰ ਏਕੜ ਜਿਹੜਾ ਉਹ ਮੁਆਵਜ਼ਾ ਦਿੰਦੇ ਸੀ। ਉਹ ਜਿਹੜਾ ਮੁਆਵਜ਼ਾ ਸਰਕਾਰੀ ਜ਼ਮੀਨ ਤੇ ਜਿਹੜਾ ਬੰਦਾ ਖੇਤੀ ਕਰਦਾ ਸੀ ਉਹਨੂੰ ਵੀ ਮਿਲਦਾ ਸੀ, ਜਿਹੜਾ ਮਾਲਕੀ ਜ਼ਮੀਨ ਤੇ ਖੇਤੀ ਕਰਦਾ ਉਹਨੂੰ ਵੀ ਮਿਲਦਾ ਸੀ। ਉਹ ਕੋਈ ਪੰਜ ਕਿੱਲੇ ਕਰਦਾ, ਕੋਈ ਸੱਤ ਕਿੱਲੇ, ਕੋਈ ਦਸ ਕਿੱਲੇ, ਜਿੰਨੀ ਜ਼ਮੀਨ ਤੇ ਉਹ ਖੇਤੀ ਕਰਦਾ ਉਨੀ ਦਾ ਹੀ ਮੁਆਵਜ਼ਾ ਮਿਲਦਾ ਸੀ। ਹੁਣ ਪੰਜਾਬ ਸਰਕਾਰ ਨੇ ਇੱਕ ਨਵਾਂ ਟ੍ਰੈਂਡ ਬਣਾ ਲਿਆ, ਨਵਾਂ ਇੱਕ ਕਾਨੂੰਨ ਲਾਗੂ ਕਰ ਦਿੱਤਾ ਵੀ ਪੰਜ ਕਿੱਲੇ ਤੋਂ ਵੱਧ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਜਾਊਗਾ। ਪੰਜਾਬ ਸਰਕਾਰ ਲੁੱਟੀ ਗਈ ਆ ਕੀ? ਪੰਜਾਬ ਸਰਕਾਰ ਨੇ ਆਪਣੇ ਬਾਕੀ ਖਰਚੇ ਜਿਹੜੇ ਸੀਮਿਤ ਕਰ ਲਏ ਆ, ਬਾਕੀ ਭਾਵੇਂ ਹਜ਼ਾਰਾਂ ਕਰੋੜਾਂ ਖਰਚ ਕਰੀ ਜਾਣ, ਜਿੱਥੇ ਜ਼ਿਮੀਂਦਾਰ ਦੀ ਗੱਲ ਆ ਜਾਂਦੀ ਆ, ਜ਼ਿਮੀਂਦਾਰ ਦੇ ਸਾਹਮਣੇ ਆ ਕੇ ਉਹਨਾਂ ਨੂੰ ਕਾਲੀ ਕੀੜੀ ਪੈ ਜਾਂਦੀ। ਮੈਂ ਪੰਜਾਬੀ ਚ ਕਹੂੰਗਾ, ਇਹ ਲਫ਼ਜ਼ ਮੈਨੂੰ ਕਹਿਣੇ ਨਹੀਂ ਚਾਹੀਦੇ, ਇੱਕ ਸੱਚਾਈ ਆ। ਜਿਨ੍ਹਾਂ ਨੇ ਜ਼ਿਮੀਂਦਾਰ ਦਾ ਦਰਦ ਨਹੀਂ ਸਮਝਿਆ, ਉਹ ਸਮਝੀ ਪਰਮਾਤਮਾ ਦੇ ਘਰ ਦੇ ਦੋਸ਼ੀ ਨੇ। ਇਸ ਕਰਕੇ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਵੀ ਉਹ ਜੇ ਪੰਜ ਕਿੱਲੇ ਦੀ ਬਜਾਏ ਜਿੰਨੀ ਜ਼ਮੀਨ ਕੋਈ ਵਾਹੁੰਦਾ ਉਨੀ ਦਾ ਹੀ ਮੁਆਵਜ਼ਾ ਮਿਲਣਾ ਚਾਹੀਦਾ। ਦੂਸਰੀ ਗੱਲ, ਜੇ ਪੰਜ ਕਿੱਲਿਆਂ ਦਾ ਹੀ ਦੇਣਾ, ਜਿੱਥੇ ਮਾਲਕੀ ਜ਼ਮੀਨ ਵਾਲੇ ਨੂੰ ਪੰਜ ਕਿੱਲੇ ਦਾ ਮੁਆਵਜ਼ਾ ਦਿੱਤਾ, ਉੱਥੇ ਜਿਹੜਾ ਸਰਕਾਰੀ ਜ਼ਮੀਨ ਵਾਹ ਰਿਹਾ, ਜਿਹੜਾ ਕਾਬਜ਼ਕਾਰ ਆ, ਮਤਲਬ ਉਸ ਬੰਦੇ ਨੂੰ ਵੀ ਪੰਜ ਕਿੱਲੇ ਦਾ ਮੁਆਵਜ਼ਾ ਦੇਣਾ ਜ਼ਰੂਰੀ ਆ। ਕਿਉਂਕਿ ਪਿਛਲੀਆਂ ਸਰਕਾਰਾਂ ਜੇ ਉਹ ਸਰਕਾਰੀ ਜ਼ਮੀਨ ਵਾਹੁਣ ਵਾਲੇ ਬੰਦੇ ਨੂੰ ਪੰਜ ਕਿੱਲੇ ਦਾ ਮੁਆਵਜ਼ਾ ਦੇਣ ਤੇ ਕੋਈ ਹਰਜ ਨਹੀਂ, ਇਹਨਾਂ ਨੂੰ ਕੀ ਪ੍ਰੋਬਲਮ ਹੈ? ਇਸ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਮੈਨੂੰ ਸਾਫ਼ ਨਹੀਂ ਲੱਗਦੀ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਆਪਣੇ ਦੁਬਾਰਾ ਅਪੀਲ ਕਰਦਾ ਵੀ ਇਹਨਾਂ ਜਿਹੜੇ ਮੰਡ ਦੇ ਲੋਕ ਆ, ਇਹਨਾਂ ਦਾ ਦੁੱਖ ਦਰਦ ਨੂੰ ਸਮਝ ਕੇ ਜਿਹੜੀ ਖਾਸ ਕਰਕੇ ਸਰਕਾਰੀ ਜ਼ਮੀਨ ਵਾਲੇ ਲੋਕ ਜਾਂ ਦੂਸਰੇ ਲੋਕ, ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।